ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਤਖਤ ਸੱਚਖੰਡ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ, ਤੇ ਪਹੁੰਚੇ ਹੋਏ ਆਂਗੇ ਅਨੰਦਪੁਰੀ ਤੇ ਦਰਬਾਰ ਸਾਹਿਬ ਚੱਲਦੇ ਹਾਂ ਮੱਥਾ ਟੇਕਣ, ਲਵਾਉਣੇ ਆ ਹਾਜ਼ਰੀ ਗੁਰੂ ਦੇ ਚਰਨਾਂ 'ਚ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਜੀ ਮਹਾਰਾਜ ਦੇ। ਲਓ ਜੀ, ਬਾਹਰ ਮੌਸਮ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ, ਕਿਣ ਮਿਣ ਕਿਣ ਮਿਣ ਜੀ ਹੋਈ ਜਾਂਦੀ ਆ। ਗੱਡੀ ਆਪਣੀ ਬਾਹਰ ਸਟਾਰਟ ਖੜ੍ਹੀ ਹੈਗੀ। ਤੇ ਆਹ ਕਮਰਾ ਜਿਹੜਾ ਲਿਆ ਸੀ ਆਪਣੇ, ਇਹ ਕਮਰਾ ਜੀ ਪੰਜ ਸੌ ਰੁਪਏ 'ਚ ਲਿਆ ਸੀ ਬਾਬਾ ਜੀ ਤੋਂ। ਤੇ ਡਬਲ ਬੈੱਡ ਲੱਗੇ ਹੋਏ ਸੀ, ਚਾਰ ਜਾਂ ਪੰਜ ਛੇ ਜਣਿਆਂ ਵਾਲਾ ਵਧੀਆ ਖੁੱਲ੍ਹਾ ਡੁੱਲਾ ਕਮਰਾ ਸੀਗਾ ਜੀ। ਏ ਸੀ ਲੱਗਿਆ ਹੋਇਆ ਸੀਗਾ ਤੇ ਬਾਥਰੂਮ ਨਹਾਉਣ ਵਾਲਾ ਜੁਗਾੜਮੈਂਟ ਘੈਂਟ ਸੀਗਾ, ਬਸ ਠੀਕ ਸੀਗਾ ਜੀ। ਆਪਣੀ ਖੜ੍ਹੀ ਆ ਤਿਆਰ, ਰੈਡੀ ਸੋ ਰੈਡੀ, ਗੱਡੀ ਵੀ ਆਪਣੀ ਤਿਆਰ, ਸਮਾਨ ਧਰਤਾ। ਲਓ ਜੀ, ਆਪਾਂ ਲੱਗਿਆਂਗੇ ਜਿੰਦਾ ਲਿਆਉਣ। ਥੋੜ੍ਹਾ ਜਿਹਾ ਟਾਈਟ ਆ, ਪੜਾਕਾ ਜਿਹਾ ਪੈ ਕੀ ਲੱਗਦਾ ਯਾਰ। ਚੱਕ ਆਪਾਂ ਤਾਂ ਜਿੰਦਾ ਆਪਣੇ ਲੱਗ। ਲਓ ਚੱਕੋ ਜੀ, ਲੱਗ ਗਿਆ ਦੋ ਸੌ ਤੀਹ ਨੰਬਰ ਨੂੰ ਜਿੰਦਾ ਤੇ ਆਪਣਾ ਪਰਨਾ ਜਾ ਕੇ ਧਰ ਲਿਆ ਸੰਗਤਾਂ ਨੇ। ਤੇ ਹੁਣ ਚੱਲਦੇ ਹਾਂ ਫਿਰ ਦਰਬਾਰ ਸਾਹਿਬ, ਲਵਾਉਣੇ ਆ ਹਾਜ਼ਰੀ। ਲਿਓ ਜੀ, ਇੱਧਰ ਹੈਗਾ, ਬਹਿ ਗਈ ਸੰਗਤ। ਲਓ ਜੀ, ਦਰਬਾਰ ਸਾਹਿਬ ਚੱਲੇ ਤੇ ਅੱਜ ਮੀਂਹ ਕਣੀਆਂ ਵਾਲਾ ਮੌਸਮ ਹੋਇਆ ਪਿਆ ਹੈਗਾ, ਕਿਣਮਿਣ ਕਿਣਮਿਣ ਜੀ ਹੋਈ ਜਾਂਦੀ ਆ। ਠੰਡ ਪੂਰੀ ਫੁੱਲ ਹੋਈ ਪਈ ਆ। ਹੁਣ ਸ੍ਰੀ ਅਨੰਦਪੁਰ ਚ ਲੱਗਣਗੀਆਂ ਰੌਣਕਾਂ ਹੋਲੇ ਮਹੱਲੇ ਦੇ ਜੀ। ਦੇਖਾਂਗੇ, ਜੇ ਆਇਆ ਗਿਆ ਤਾਂ ਆਵਾਂਗੇ, ਲਵਾਵਾਂਗੇ ਹਾਜ਼ਰੀ ਬਾਬੇ ਦੇ, ਨਹੀਂ ਆਇਆ ਗਿਆ ਤਾਂ ਕੋਈ ਚੱਕਰ ਨਹੀਂ। ਹਾਜ਼ਰੀ ਆਪਾਂ ਹੁਣ ਲਵਾਤੀ ਬਾਬੇ ਦੇ। ਲਓ ਜੀ, ਇਹ ਆ ਗਿਆ ਲੰਗਰ ਹਾਲ, ਉੱਪਰ ਆ ਗਿਆ ਦਰਬਾਰ ਸਾਹਿਬ। ਇਹ ਲੰਗਰ ਹਾਲ ਹੈ ਸਾਰਾ, ਇਹ ਸਰਾਵਾਂ ਨੇ।
ਬੈਠੋ ਤੁਸੀਂ ਫਿਰ ਇੰਨੇ ਮੰਮੀ ਭੱਜ ਕੇ ਲੰਗਰ ਛਕੇ ਜੀ।
ਲਓ ਜੀ, ਲੰਗਰ। ਲਓ ਜੀ, ਗੱਡੀ ਆਪਾਂ ਲਾਤੀ ਤੇ ਮੈਂ ਪ੍ਰਸਾਦਾ ਪਾਣੀ ਛਕਿਆ, ਮਾਤਾ ਹੋਰੀਆਂ ਛਕਿਆ ਜੀ ਅਸੀਂ। ਇਹ ਸਾਰਾ ਲੰਗਰ ਹਾਲ ਆ ਜੀ ਉੱਪਰ। ਇਦੋਂ ਉੱਪਰ ਆ ਗਿਆ ਦਰਬਾਰ ਸਾਹਿਬ। ਚੱਲਦੇ ਹਾਂ ਆਪਾਂ ਪ੍ਰਸਾਦਾ ਪਾਣੀ ਛਕਣਾ। ਲਓ ਜੀ, ਆ ਜਿੱਥੇ ਆਪਾਂ ਤੁਰੇ ਜਾਂਦੇ ਹਾਂ ਸਾਰਾ ਲੰਗਰ ਹਾਲ ਆ। ਸਾਧ ਸੰਗਤ ਜੀ ਸਿਰ ਢੱਕ ਕੇ।
ਲਓ, ਉਹ ਖੜੀ ਆਪਣੀ ਗੱਡੀ ਆ ਸਾਹਮਣੇ, ਸਾਰੀਆਂ ਸਰਾਵਾਂ ਨੇ। ਛਕਦੇ ਹਾਂ ਲੰਗਰ ਹਾਲ ਚੱਲ ਕੇ ਪ੍ਰਸ਼ਾਦਾ ਜੀ। ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ। ਇਹ ਆ ਲੰਗਰ ਹਾਲ ਸ੍ਰੀ ਅਨੰਦਪੁਰ ਸਾਹਿਬ। ਸੰਗਤਾਂ ਛਕ ਰਹੀਆਂ ਨੇ ਤੇ ਬਾਬੇ ਸੇਵਾ ਕਰ ਰਹੇ ਨੇ। ਆਪਾਂ ਛਕ ਲਿਆ। ਲਓ ਵੀ ਆਪਾਂ ਆਪਣੀ ਸੰਗਤ ਨੂੰ ਲੈਣ ਆ ਗਏ। ਆ ਜਾਓ, ਮੱਥਾ ਟੇਕਣ ਚੱਲੀਏ।
ਬਿੰਦ ਬਿੰਦ ਚ ਨਾ ਕਰਿਆ ਕਰੋ। ਕਿੱਧਰ?
ਆਹ ਦੇ ਉੱਥੇ ਲਿਫਟ ਹੈਗੀ ਆ ਉੱਪਰ ਜਾਣ ਨੂੰ। ਆ ਜਾਓ ਮਾਮੀ, ਆ ਇੱਧਰਲੀ ਟਾਕੀ ਖੋਲ ਕੇ ਨਿਕਲਿਆ। ਆ ਜਾਓ। ਹੋਰ ਲਓ ਜੀ, ਆਪਾਂ ਕਰ ਦਈਏ ਗੱਡੀ ਨੂੰ ਬੰਦ ਤੇ ਲੈ ਸ਼ੇਰ ਬੱਗੀਏ।
ਚੱਪਲਾਂ ਲਾ ਦੀਆਂ।
ਉੱਥੇ ਬੱਚੀ ਲੈ ਜਾਂਦਾ।
ਅੱਛਾ। ਬਾਲ ਮੂਹਰੇ ਉਹ ਰੱਖ ਲਈ ਬੱਚੇ ਨੇ, ਉਹੀ ਲਿਆਂਦਾ ਚੱਪਲ।
ਚਲੋ ਜੀ, ਕਰਤੀ ਬੰਦ। ਚੱਲੀਆਂ, ਚਲੋ ਚਲੋ ਤਾਂ ਉਹਦੇ ਲੈਫਟ ਆ।
ਮੈਂ ਕਹਿੰਦੀ ਕੱਪੜਾ ਨਾ।
ਲਓ ਜੀ, ਮਸਾਂ ਹੀ ਤੁਰਦੇ ਆ ਲੰਗ ਮਾਰ ਕੇ ਬੁੜੀਆਂ ਆਪਣੀਆਂ। ਚਲੋ ਫੇਰ ਵੀ ਕਰਿਆ ਕਰਾਤੀ ਵਿਚਾਰਿਆਂ ਦੀ ਆਪਣੇ ਪੰਜਾਂ ਤਖਤਾਂ ਦੀ ਯਾਤਰਾ।
ਇੱਧਰ ਆ ਜਾ।
ਲਓ ਲਓ ਜੀ, ਉਹ ਆਪਣੇ ਵਧੀਆ ਸੰਗਤ ਲੈਫਟ ਰਾਹੀਂ ਲੈ ਕੇ ਚੱਲਦੇ ਆ ਬਜ਼ੁਰਗਾਂ ਨੂੰ। ਹੁਣ ਇਹ ਆਪਣੇ ਬਜ਼ੁਰਗ ਨੇਗੇ। ਲਓ ਜੀ, ਲੈਫਟ ਰਾਹੀਂ ਚੱਲੇ ਆ। ਠੀਕ ਹੋ ਸੰਗਤੋ?
ਠੀਕ ਹੀ ਆ, ਬਾਬੇ ਦੀ ਕਿਰਪਾ।
ਬਸ ਠੀਕ ਹੈ। ਤਰੀ ਫੋਰ। ਲਓ ਜੀ, ਪਹੁੰਚ ਗਏ।
ਚਲੋ ਜੀ, ਬਾਰੇ ਮਿੰਟ ਚ
ਚਲੋ ਵੀ ਚਲੋ, ਚਲੋ ਵੀ ਚਲੋ, ਚਲੋ ਵੀ ਚਲੋ, ਚਲੋ ਵੀ ਚਲੋ।
ਪਹਾੜ ਤੇ ਚੜਾ।
ਲਓ ਵੀ ਆ ਗਏ ਉੱਪਰ। ਚੱਕੋ, ਕਰੋ ਚੈੱਕ ਜੀ ਸੰਗਤੋ, ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ। ਚੱਲੀ ਆਪਣੀ ਸੰਗਤ ਬੜਾ ਕਰਾ ਦਈਏ ਦਰਸ਼ਨ ਮਹਾਰਾਜ ਜੀ ਦੇ ਇਹਨਾਂ ਨੂੰ ਚੱਲ ਕੇ ਆਪਾਂ। ਆਪਾਂ ਤਾਂ ਬਾਬਾ ਜੀ ਦੇ ਜਦੋਂ ਮਨ ਕਰਦਾ ਆਈ ਜਾਂਦੇ ਆਂਗੇ। ਮੇਨ ਆਪਣੇ ਬਜ਼ੁਰਗਾਂ ਦੇ ਦਾ ਜ਼ਰੂਰੀ ਆ, ਆਪਣਾ ਵੀ ਜ਼ਰੂਰੀ ਆ ਆਏ ਤਾਂ। ਬੜਾ ਮਨ ਲੱਗਦਾ ਜੀ ਇੱਥੇ ਆ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ ਦੇ ਕੋਲੇ ਆਪਾਂ, ਉੱਪਰ ਆ ਦਰਬਾਰ ਸਾਹਿਬ। ਚੱਲਦੇ ਹਾਂ ਹੁਣ ਮੱਥਾ ਟੇਕਣ। ਲਓ ਜੀ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਲਓ ਜੀ, ਇੱਧਰ ਬਾਬਾ ਜੀ ਬੈਠੇ ਨੇ। ਇਹ ਆ ਗਿਆ ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ। ਲਓ ਜੀ, ਕਰੋ ਦਰਸ਼ਨ। ਇੱਧਰ ਆ ਗਿਆ ਨਿਸ਼ਾਨ ਸਾਹਿਬ। ਲਓ ਜੀ, ਇਹ ਆ ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ। ਥੱਲੋਂ ਕਰਾ ਕੇ ਲਿਆਉਂਦੇ ਸੀ। ਲਓ ਜੀ, ਇਹ ਆ ਗਿਆ ਸਾਹਮਣੇ ਦਰਬਾਰ ਸਾਹਿਬ। ਲਓ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕ ਲਿਆ ਤੇ ਆਪਣੀ ਸੰਗਤ ਦਾ ਵੀ ਟਿਕਾਤਾ, ਤੇ ਹੁਣ ਆਪਾਂ ਤੁਹਾਨੂੰ ਅਨੰਦਪੁਰ ਸਾਹਿਬ ਦਰਬਾਰ ਸਾਹਿਬ ਦਿਖਾਤਾ ਜੀ। ਮਹਾਰਾਜ ਦੇ ਬਾਹਰੋਂ ਹੀ ਦਰਸ਼ਨ ਕਰਾਤੇ, ਅੰਦਰ ਕੋਈ ਹੁੰਦੀ ਹੈ ਜੀ ਗੁਰੂ ਸਾਹਿਬ ਦੀ, ਤੇ ਤਾਂ ਕਰਕੇ ਬਸ ਦਰਸ਼ਨ ਨੂੰ ਬਾਹਰੋਂ ਹੀ ਕਰਾਤੇ ਜੀ, ਤੇ ਅਨੰਦਪੁਰ ਸਾਹਿਬ ਦੇ ਕਰਾ ਦਈਏ ਆਪਾਂ ਨੂੰ। ਤੇ ਆ ਗਿਆ ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ ਜੀ, ਦਰਬਾਰ ਸਾਹਿਬ ਜੀ। ਕਰੋ ਅਨੰਦਪੁਰ ਸਾਹਿਬ ਦੇ ਦਰਸ਼ਨ। ਇਹ ਸਾਰਾ ਅਨੰਦਪੁਰ ਸਾਹਿਬ ਹੀ ਹੈ ਜੀ। ਤੇ ਆ ਰਹਿ ਗਿਆ ਸਰੋਵਰ ਸਾਹਿਬ। ਅੱਜ ਧੁੰਦ ਜੀ ਪੈ ਰਹੀ ਹੈ, ਕਿਣਮਿਣ ਕਿਣਮਿਣ ਜੀ ਹੋ ਰਹੀ ਹੈ ਜੀ। ਤੇ ਅਨੰਦਪੁਰ ਸਿਟੀ ਹੈ ਜੀ ਸਾਰੀ। ਉੱਪਰੋਂ ਦਰਬਾਰ ਸਾਹਿਬ ਤੋਂ ਦੀਂਹਦੀ ਹੈ ਜੀ। ਉਹ ਆ ਗਈ ਸਾਰੀ। ਇੱਥੇ ਗੱਡੀਆਂ ਖੜ੍ਹਨ ਦੀ ਪਾਰਕਿੰਗ ਜੀ, ਗੱਡੀਆਂ ਖੜੀਆਂ ਵੀ ਨੇ। ਕੈਮਰਾ ਆਪਣਾ ਜ਼ਿਆਦਾ ਜ਼ੂਮ ਨਹੀਂ ਕਰਦਾ ਵਧੀਆ, ਕੈਮਰਾ ਸਫਾਈ 'ਚ ਨਹੀਂ। ਲਓ ਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਮਹਾਰਾਜ ਜੀ ਦੇ ਬਾਹਰੋਂ ਹੀ ਆਪਾਂ ਕਰਾਤੇ ਜੀ ਤੁਹਾਨੂੰ ਦਰਸ਼ਨ, ਤੇ ਸੰਗਤ ਆਪਣੀ ਚਲੀ ਗਈ ਤੇ ਆਪਾਂ ਵੀ ਚੱਲਦੇ ਹਾਂ। ਲਓ ਜੀ, ਇਹ ਆ ਗਿਆ ਥੱਲੇ ਰਸਤਾ ਜੀ ਜਿੱਥੋਂ ਦੀ ਆਉਂਦੇ ਆ ਤੁਰ ਕੇ। ਲਓ ਜੀ, ਕਰੋ ਸਾਰਾ ਸ੍ਰੀ ਅਨੰਦਪੁਰ ਸਾਹਿਬ ਜੀ ਹੈ ਜੀ। ਤੇ ਸਾਹਮਣੇ ਰਹਿ ਗਏ ਦਰਬਾਰ ਸਾਹਿਬ। ਲਓ ਜੀ, ਚੱਲਦੇ ਹਾਂ ਫਿਰ ਅੱਗੇ ਚੱਲਦੇ ਹਾਂ ਹੁਣ ਆਪਾਂ ਇੱਥੋਂ ਮਾਤਾ ਲੂਣਾ ਦੇਵੀ ਵੀ ਜਾ ਕੇ ਦਰਸ਼ਨ ਕਰਕੇ ਆਉਣੇ ਆ ਮਾਤਾ ਦੇ। ਤੇ ਇਹ ਸੰਗਤ ਸਾਰੀ ਹਾਜ਼ਰੀ ਲਵਾ ਕੇ ਆ ਰਹੀ ਹੈ ਜੀ। ਬੱਦਲਵਾਈ ਬੜੀ ਹੋਈ ਪਈ ਅੱਜ।
ਲਓ ਜੀ, ਦਰਸ਼ਨ ਇਹ ਖਾਲਸੇ ਦਾ ਨਿਸ਼ਾਨ। ਚੱਲਦੇ ਹਾਂ ਜੀ ਹੁਣ। ਲਓ ਜੀ, ਮੱਥਾ ਟੇਕਿਆ, ਹਾਜ਼ਰੀ ਲਵਾਏ ਬਾਬਾ ਜੀ ਦੇ। ਤੇ ਲਓ ਜੀ, ਮੱਥਾ ਟੇਕ ਆਏ ਆਪਾਂ ਤੇ ਸ੍ਰੀ ਅਨੰਦਪੁਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਤੋਂ ਬਾਹਰ ਦਾ ਇਲਾਕਾ ਵਾਕਾ। ਸੰਗਤ ਤਾਂ ਇੰਨੀ ਜ਼ਿਆਦਾ ਨਹੀਂ ਆਈ ਹੋਈ, ਫਿਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਤੇ। ਇੱਧਰ ਥੱਲੇ ਜਾ ਕੇ ਸਰਾਂ ਨੇ ਜੀ ਤੇ ਲੰਗਰ ਹਾਲ। ਲਓ ਜੀ, ਹੋਲੇ ਮਹੱਲੇ ਨੂੰ ਤਾਂ ਪੂਰੇ ਫੁੱਲ ਰੰਗ ਬੰਨੇ ਹੁੰਦੇ ਨੇ ਜੀ ਮਹਾਰਾਜ ਦੇ, ਤੇ ਪੂਰੀ ਫੁੱਲ ਰੌਣਕ ਹੁੰਦੀ ਆ, ਪੂਰਾ ਫੁੱਲ ਇਕੱਠ ਹੁੰਦਾ ਜੀ। ਤੇ ਆਪਾਂ ਤੁਹਾਨੂੰ ਜਾਣ ਤੋਂ ਪਹਿਲਾਂ ਸਾਰੇ ਪਾਸੇ ਮਸਾਂ ਨਜ਼ਰ ਘੁਮਾ ਦਈਏ ਜੀ, ਦਰਸ਼ਨ ਕਰਾ ਦਈਏ। ਤੇ ਅੱਜ ਜਵਾਕਾਂ ਲਈ ਛੋਟੀ ਰੇਲ ਗੱਡੀ ਬਣਾਈ ਹੋਈ ਆ। ਲੈ ਯਾਰ, ਇੱਕ ਆਪਣੇ ਬੁੜੀਆਂ ਦਾ ਬੜਾ ਪੰਗਾ ਗਾ, ਦੱਸ ਕੇ ਵੀ ਨਹੀਂ ਜਾਂਦੇ ਕਿੱਧਰ ਨੂੰ ਵਗ ਜਾਂਦੇ, ਬੰਦਾ ਬਾਅਦ 'ਚ ਪਿੱਛੇ ਲੱਭਦਾ ਫਿਰੀ ਜਾਂਦਾ। ਤੇ ਹੁਣ ਲੈਫਟ ਰਾਹੀਂ ਉੱਥੇ ਕਿਸੇ ਨੇ ਲੈਫਟ ਖੜ੍ਹਾਤੀ ਤੇ ਲੈਫਟ ਰਾਹੀਂ ਮੈਨੂੰ ਲੱਗਦਾ ਥੱਲੇ ਵਗ ਗਈਆਂ, ਤਾਂ ਪਿੱਛੇ ਪਿੱਛੇ ਫਿਰੀ ਜਾਂਦਾ ਮੈਂ ਲੱਭਦਾ। ਸੰਗਤ ਦਾ ਆਹ ਪੰਗਾ ਹੁੰਦਾ, ਜਦੋਂ ਕਾਹਨੂੰ ਹੋ ਜਾਂਦੇ, ਖੜ੍ਹਦੀਆਂ ਵੀ ਨਹੀਂ ਹੈਗੇ ਦੋ ਮਿੰਟ। ਗੁਰੂ ਘਰੇ ਆਏ ਹੈਗੇ ਵੀ ਆਰਾਮਦਾਰੀ ਨਾਲ, ਜਿਹੜਾ ਬੰਦਾ ਨਾਲ ਆਇਆ ਉਹਨੂੰ ਤਾਂ ਨਾਲ ਲੈ ਜਾਣ। ਮੈਨੂੰ ਲੱਗਿਆ ਜਿਵੇਂ ਲਿਫਟ 'ਚ ਬੜੀਆਂ ਹੁੰਦੀਆਂ ਨੇਗੀਆਂ। ਲਓ ਜੀ, ਹੁਣ ਨਿਕਲ ਚੱਲੇ ਆਪਾਂ।
ਹੂੰ ਹੂੰ।
ਇਹ ਬਾਜ਼ਾਰ ਆ ਸਾਰਾ ਅਨੰਦਪੁਰ ਸਾਹਿਬ ਦਾ।
ਹਰ ਇੱਕ ਬਾਜ਼ਾਰ ਇੱਧਰ।
ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ।
ਇੱਧਰ ਜਾਂਦੀਆਂ ਹੁੰਦੀਆਂ ਨੇ।
ਇੱਧਰ ਦੀ ਜਾਣਾ ਅੰਦਰ ਦੀ ਕਿ ਇੱਧਰ ਦੀ ਜਾਣਾ?
ਕਿੱਧਰ ਨੂੰ?
ਲਓ ਜੀ, ਇੱਧਰ ਪਾਰਕਿੰਗ ਆ ਗਈ ਸਾਰੀ ਗੱਡੀਆਂ ਦੀ ਤੇ ਇਹ ਆ ਗਿਆ ਗੁਰਦੁਆਰਾ ਸਾਹਿਬ।
ਅੱਗੇ ਰਸਤਾ ਹੁੰਦਾ, ਅੰਦਰ ਆ ਜਾਂਦਾ।
ਇੱਥੇ ਖੜਾਈ ਤੇ ਆਪਾਂ ਗੱਡੀ ਨਾ ਯਾਰ, ਮੈਂ ਮੂਹਰੀ ਮੂਹਰੀ ਮੋੜ।
ਲਓ ਜੀ, ਗੁਰਦੁਆਰਾ ਕੀਰਤਪੁਰ ਸਾਹਿਬ ਪਹੁੰਚ ਗਏ ਆਪਾਂ। ਛੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਲਓ ਜੀ, ਕੀਰਤਪੁਰ ਸਾਹਿਬ ਵੀ ਸੰਗਤ ਬਹੁਤ ਪਹੁੰਚੀ ਹੋਈ ਆ। ਸਾਰੀ ਪਾਰਕਿੰਗ ਆ ਗੁਰੂ ਘਰ ਦੀ। ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ ਕੀਰਤਪੁਰ ਸਾਹਿਬ। ਚਾਹ ਆਪਾਂ ਪੀ ਰਹੇ ਹਾਂ ਤੇ ਇਹ ਬੈਠੀ ਆਪਣੀ ਮੰਮੀ, ਇਹ ਵੀ ਚਾਹ ਪੀ ਰਹੀ ਹੈ ਤੇ ਮਾਤਾ ਨੇ ਪੀ ਲਈ। ਲਓ ਜੀ, ਇਹ ਸਾਰਾ ਲੰਗਰ ਹਾਲ ਆ ਕੀਰਤਪੁਰ ਸਾਹਿਬ ਦਾ। ਸੰਗਤ ਪ੍ਰਸਾਦਾ ਪਾਣੀ ਛਕ ਰਹੀ ਆ, ਚਾਹ ਪਾਣੀ ਪੀ ਰਹੀ ਆ। ਲਓ ਜੀ, ਮਾਤਾ ਹੋਰੀਆਂ ਕਹਿੰਦੀਆਂ ਅਸੀਂ ਉਹ ਦੇਖਣਾ ਜਿੱਥੇ ਅਸਥੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ, ਤੇ ਮੈਂ ਚਲੋ ਦਿਖਾ ਲਿਆਉਣਾ ਆਹ ਬਾਉਲੀ ਸਾਹਿਬ।
ਉਹ ਜਿਹੜੀ ਬਾਹਰ ਤੋਂ ਚੱਲੀ ਗਈ।
ਲਓ ਜੀ, ਇਹ ਹੈ ਉਹ ਘਾਟ ਜਿੱਥੇ ਅਸਥੀਆਂ ਜਲ ਪ੍ਰਵਾਹ ਕੀਤੇ ਜਾਂਦੇ ਨੇ। ਆਪਾਂ ਗਏ ਕੀਰਤਪੁਰ, ਕੀਰਤਪੁਰ ਤੋਂ ਹੁਣ ਅੱਗੇ ਨੂੰ ਪਾਵਾਂਗੇ ਚੱਲ ਜੀ। ਮਾਤਾ ਹੋਰੀਆਂ ਕਹਿੰਦੀਆਂ ਅਸੀਂ ਦੇਖਣੇ ਆ ਤੇ ਮੈਂ ਕਿਹਾ ਦੇਖ ਲਓ। ਲਓ ਫਿਰ ਇਹਨਾਂ ਨੂੰ ਆਪਣੇ ਕਰਾਤੇ ਦਰਸ਼ਨ। ਤੇ ਪਾਣੀ ਬਹੁਤ ਜ਼ਿਆਦਾ ਸਾਫ਼ ਆ ਜੀ, ਚੱਲਦਾ ਬਹੁਤ ਤੇਜ਼ ਹੈਗਾ, ਪਰ ਹੁਣ ਤਾਂ ਠੰਡ ਬਹੁਤ ਜ਼ਿਆਦਾ ਹੈਗੀ ਤੇ ਗਰਮੀ 'ਚ ਤਾਂ ਇੱਥੇ ਫੁੱਲ ਇਸ਼ਨਾਨ ਕਰਕੇ ਜਾਂਦੀ ਹੈ ਜੀ ਸੰਗਤ। ਹੋ ਗਏ ਦਰਸ਼ਨ? ਲਓ ਜੀ, ਆਹ ਥੱਲੇ ਸਾਰੇ ਨੀਚੇ ਅਸਥੀਆਂ ਜਲ ਪ੍ਰਵਾਹ ਕੀਤੇ ਹੋਏ ਨੇ। ਕੀਰਤਪੁਰ ਸਾਹਿਬ ਤੋਂ ਚੱਲ ਪਿਆ।
ਪਾਪਾ ਚੱਲਿਆ ਨੀ ਆਇਆ।
ਲੋ ਜੀ, ਤੇ ਆਪਣੇ ਚਾਲੇ ਬਾਬਾ ਜੀ ਦੇ ਕੀਰਤਪੁਰ ਤੋਂ।
ਐ ਫੋਟੋ ਲਾਈ ਜਾਂਦੀ ਸੀ, ਰੋਈ ਜਾਂਦੀ ਸੀ। ਉਹ ਕੁੜੀ ਫੋਟੋ ਲਾਈ ਜਾਂਦੀ ਨਾ, ਰੋਈ ਜਾਂਦੀ ਸੀ।
ਹੋਰ।
ਬਾਪ ਦੇ ਫੁੱਲ ਲਵਾ ਕੇ ਗਈ ਹੁਣ।
ਸੰਗਤ ਬਹੁਤ ਆਉਂਦੀ ਹੈ ਇੱਥੇ, ਫੁੱਲ ਪਾਉਣ ਵਾਲੀ ਸੰਗਤ ਵੀ ਬਹੁਤ ਆ।
ਹੋਰ ਜਿਹੜੇ ਜਮੇ ਪੈਸੇ ਦੇ ਉਹ ਵਾਹਿਗੁਰੂ। ਹੌਲੀ ਹੌਲੀ ਭੜਕਾਇਆ ਨਾ ਹੌਲੀ। ਹਾਂ ਗਿਆ ਸੀ ਫਤਿਹਗੜ੍ਹ ਨਾ, ਉਹਨੂੰ ਪਤਾ ਨਹੀਂ ਸਰਹੰਦ ਕਹਿੰਦੇ ਨੇ। ਆਹ ਸੜਕ
ਉੱਪਰਲੀ ਦਾ ਸ਼ਿਮਲਾ, ਕੁੱਲੂ, ਮਨਾਲੀ, ਲੇਹ ਲਦਾਖ ਇਧਰ ਨੂੰ ਲੰਘ ਜਾਂਦੀ ਆ।
ਆਈ ਸੜਕ ਤੇ ਆਓ ਫਤਿਹਗੜ੍ਹ ਸਾਹਿਬ ਤੱਕ।
ਕੀ ਪਤਾ ਨਹੀਂ ਕਿਹਦਾ।
ਲੋ ਜੀ, ਚੱਲਣ ਲੱਗੇ, ਚੱਲ ਚੱਲ, ਗੱਡੀ ਹੈ ਵੱਡੀ।
ਚੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਹ ਨਹਿਰੂ ਨਾਲ ਹਨਾ।
ਲਓ ਜੀ, ਆ ਗਿਆ ਉਹ ਬ੍ਰਿਜ ਪੁਲ ਇਹ ਚੋਂ ਤੋਂ ਭਾਖੜਾ ਤੇ ਉੱਪਰੋਂ ਪਹਾੜਾਂ 'ਚੋਂ ਪਾਣੀ ਆਉਂਦਾ ਗਾ।
ਕਹਿੰਦਾ ਖਾਲੀ ਪਿਆ।
ਹੁਣ ਖਾਲੀ ਪਿਆ। ਹੂੰ
ਭਾਖੜਾ ਇਹ ਹੈ। ਉਰੇ ਫੇਰ ਧੁੱਪ ਹੈ ਨਾ।
ਚਮਕਾਰਾ ਧੁੱਪ ਦਾ ਆ ਰਿਹਾ। ਆ ਗਿਆ ਗੁਰਦੁਆਰਾ। ਕਿਹੜਾ ਗੁਰਦੁਆਰਾ ਇਹ? ਗੁਰਦੁਆਰਾ ਭਰਤਗੜ੍ਹ ਸਾਹਿਬ, ਗੁਰਦੁਆਰਾ ਭਰਤਗੜ੍ਹ ਸਾਹਿਬ। ਲਓ ਜੀ, ਰੋਪੜ ਤੋਂ ਨਿਕਲੇ ਆਪਾਂ ਤੇ ਚੌਰਾਹਾ ਚਮਕੌਰ ਸਾਹਿਬ ਵਾਲਾ ਰੋਡ ਪੈ ਗਿਆ ਨਹਿਰ ਦੇ ਨਾਲ ਨਾਲ।
ਆਪਣੇ ਉਹ ਨਹੀਂ ਪੀਂਦੀ ਸਾਡੇ ਜਿਵੇਂ ਕਾਲੇ ਉਹ ਪੀਂਦੇ ਨੇ। ਦਿਨ ਰੱਖਦੇ ਆ ਲੱਸੀ।
ਇਹ ਬਾਹਲੀ ਖੱਟੀ ਪੀਂਦਾ ਹੀ ਨਹੀਂ ਹੈਗਾ, ਉਹ ਕਹਿੰਦੇ ਬਾਹਲੇ ਦਿਨ।
ਲਓ ਜੀ, ਚੀਜ਼ ਦਿਖਾਈ ਹੈ ਤੁਹਾਨੂੰ ਟਰੱਕ ਦੇ ਪਿੱਛੇ ਪੰਜਾਬੀ ਮਾਂ ਬੋਲੀ ਊੜਾ ਆੜਾ ਲਿਖਿਆ ਹੋਇਆ ਹੈਗਾ।
ਹਾਂ,
ਬੜੀ ਘੈਂਟ ਲੱਗੀ ਆ ਚੀਜ਼,
ਜਿੰਦਾਬਾਦ। ਊੜਾੜਾ।
ਘੈਂਟ ਲਿਖਾਈ ਹੈ ਚੀਜ਼ ਵਧੀਆ, ਪੰਜਾਬੀ ਮਾਂ ਬੋਲੀ।
ਲਓ ਜੀ, ਸ਼੍ਰੀ ਚਮਕੌਰ ਸਾਹਿਬ, ਚਮਕੌਰਗੜ੍ਹ ਸਾਹਿਬ ਤੋਂ ਅੱਗੇ ਖੜ੍ਹੇ ਆਂਗੇ, ਰੁਕੇ ਹਾਂ ਰਾਹ 'ਚ ਢਾਬੇ 'ਤੇ। ਚੱਲ ਲੱਸੀ ਪੀ ਲਈਏ, ਲੱਸੀ ਪੀ ਕੇ ਫਿਰ ਚੱਲਾਂਗੇ ਅੱਗੇ ਨੂੰ ਜੀ। ਆਪਾਂ ਮਾਤਾ ਦੇ ਜਾ ਨਹੀਂ ਸਕੇ, ਉਸ ਗੁਰੂ ਘਰਾਂ 'ਚ ਵੀ ਨਹੀਂ ਜਾ ਸਕੇ, ਕਿਉਂਕਿ ਆਪਣੀ ਯਾਤਰਾ ਸੀ ਪੰਜ ਤਖਤਾਂ ਦੀ, ਜੋ ਕਿ ਕੰਪਲੀਟ ਹੋ ਚੁੱਕੀ ਆ। ਅਤੇ ਹੁਣ ਆਪਾਂ ਹੋਲੇ ਮਹੱਲੇ 'ਤੇ, ਹੋ ਸਕਦਾ ਵੀ ਸ਼ਾਇਦ ਹੋਲੇ ਮਹੱਲੇ ਦੇ ਆਸ-ਪਾਸ ਜਾਂ ਹੋਲੇ ਮਹੱਲੇ 'ਤੇ ਪਹੁੰਚਾਂਗੇ ਸ੍ਰੀ ਅਨੰਦਪੁਰ ਸਾਹਿਬ। ਅਤੇ ਨਾਲੇ ਆਪਾਂ ਕਰਾਂਗੇ ਸਾਰੇ ਲੋਕਲ ਗੁਰੂ ਘਰਾਂ ਦੀ ਯਾਤਰਾ, ਨਾਲੇ ਮਾਤਾ ਦਾ ਮੱਥਾ ਵੀ ਟੇਕ ਕੇ ਆਵਾਂਗੇ, ਮਾਤਾ ਨੈਣਾ ਦੇਵੀ। ਅਤੇ ਸਾਰੇ ਗੁਰੂ ਘਰ ਜਿੰਨੇ ਰਾਹ 'ਚ ਨੇ, ਭੱਠਾ ਸਾਹਿਬ, ਚਮਕੌਰ ਸਾਹਿਬ ਅਤੇ ਹੋਰ ਵੀ ਨੇ ਪਰਿਵਾਰ ਵਿਛੋੜਾ, ਜਿੰਨੇ ਗੁਰਦੁਆਰੇ ਨੇ ਸਾਰਿਆਂ ਦੀ ਯਾਤਰਾ ਕਰਾਂਗੇ ਜੀ। ਅਤੇ ਫਿਲਹਾਲ ਘਰ ਦੇ ਕੰਮ ਕੁੰਮ ਵੀ ਦੇਖਣੇ ਜਾ ਕੇ, ਘਰ ਦਾ ਬੁਰਾ ਹਾਲ ਹੋਇਆ ਪਿਆ ਜੀ। ਆਪਣੀ ਅੱਜ ਪੰਜ ਤਖਤਾਂ ਦੀ ਯਾਤਰਾ ਕੰਪਲੀਟ ਹੋ ਗਈ ਅਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਜੀ। ਰਾਹ ਦੇ ਵਿੱਚ ਜਿੱਥੇ ਕਿਤੇ ਵੀ ਖੜ੍ਹੇ ਆਪਾਂ, ਬਣੇ ਰਹੋ ਸਾਡੇ ਵੀਡੀਓ ਦੇ ਨਾਲ ਜੀ। ਕਰਾਵਾਂਗੇ ਤੁਹਾਨੂੰ ਜਿਹੜੇ ਗੁਰੂ ਘਰ ਦੇ ਵੀ, ਸ਼ਾਇਦ ਹੋ ਸਕਦਾ ਰਾੜਾ ਸਾਹਿਬ ਜਾ ਕੇ ਖੜੀਏ, ਉੱਥੇ ਵੀ ਕਰਾਵਾਂਗੇ ਤੁਹਾਨੂੰ ਦਰਸ਼ਨ। ਲੋ ਜੀ, ਆਹ ਖੜ੍ਹੇ ਹੁਣ ਲੱਕੀ ਦੇ ਢਾਬੇ 'ਤੇ, ਲੱਕੀ ਵੈਸ਼ਨੂੰ ਢਾਬਾ, ਪੀਏ ਲੱਸੀ। ਲਓ ਜੀ, ਆਪਾਂ ਲੱਕੀ ਦੇ ਢਾਬੇ ਤੋਂ ਆਲੂ ਵਾਲੇ ਪਰੌਂਠੇ ਛਕ ਕੇ ਤੇ ਲੱਸੀ ਪੀ ਕੇ ਆ ਗਏ ਵਾਪਸ।
ਹਾਂ, ਚੱਕ ਲਓ।
ਪਰੌਂਠੇ ਪਰੌਂਠੇ ਪੂਰੇ ਸਵਾਦ ਸੀਗੇ, ਆ ਗਿਆ ਨਜ਼ਾਰਾ। ਆ ਤੁਸੀਂ ਰਹਿ ਗਈਆਂ, ਤੁਸੀਂ
ਹਰਾਮ ਦਾ ਚਲਾਉਂਦੇ ਰਹਿੰਦਾ ਇੱਕ ਵਾਰ।
ਅੱਜ ਤਾਂ ਰਾੜਾ ਸਾਹਿਬ ਲਾਵਾਂਗੇ
ਖਾਣੇ ਆ ਤਾਂ ਤੁਸੀਂ ਦੇਖ ਲਓ, ਖਵਾ ਦਾਣੇ ਆ।
ਨਾ, ਅੱਜ ਤਾਂ ਰਾੜਾ ਸਾਹਿਬ ਗੱਡੀ ਲਾਵਾਂਗੇ, ਲੱਸੀ ਹੋਊਗੀ ਉੱਥੇ ਵਧੀਆ ਖਾ ਕੇ ਅਸੀਂ ਮੁੜ ਕੇ ਨਹੀਂ ਜਾਉਂ ਕਰਦੀਆਂ।
ਪਰੌਂਠਿਆਂ ਦੀ ਕਿੱਡੀ ਗੱਲ ਆ। ਅੱਛਾ, ਹਾਂ, ਉੱਥੇ ਹੂੰ ਹਾਂ, ਰਾੜਾ ਸਾਹਿਬ
ਉੱਥੇ ਸ਼ਬਦ ਸੁਣਾਣੀ ਦੇ।
ਪਾਵਾਂਗੇ, ਘਰੇ ਜਾਵਾਂਗੇ ਬੱਬੂ ਤੇ ਜਸਨੇ ਦਰਸ਼ਨ ਪਾਵਾਂਗੇ ਬਾਬਿਆਂ ਦੇ।
ਲੱਸੀ ਵਾਧੂ। ਰਾੜਾ ਸਾਹਿਬ ਤਾਂ ਪ੍ਰਸਾਦਾ ਪਾਣੀ ਦਾ ਲੰਗਰ ਚੱਲਦਾ ਹੀ ਰਹਿੰਦਾ ਚੌਵੀ ਘੰਟੇ।
ਉਦੋਂ ਨਾ ਨਾਏ ਫਿਰ ਭੁੱਖ ਵਧੀਆ ਲੱਗੂ ਸਾਨੂੰ ਆਏ ਨੂੰ।
ਚਾਹ ਚੂਹ ਪੀ ਲਿਆ ਉੱਥੇ, ਤੁਹਾਨੂੰ ਪਿਆ ਦਾਂਗੇ। ਹੋਰ ਹੁਣ ਘੈਂਟ ਸੀਗਾ ਪਰੌਂਠਾ ਇਹਨਾਂ ਦਾ ਤੇ ਨਾਲੇ
ਮੈਂ ਵੀ ਚਾਹ ਚਾਹ ਨਹੀਂ ਡੋਲਿਆ ਉਧਰ। ਦੇ ਬੱਚੀ।
ਲੱਸੀ। ਉਹ ਜੀ ਕਰਮਸਰ ਰਾੜਾ ਸਾਹਿਬ ਤੇ ਆਹ ਲਾਤੀ ਆਪਣੀ ਗੱਡੀ, ਤੇ ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਨਾਲ ਦਰਸ਼ਨ ਕਰਾਉਣੇ ਆ। ਪ੍ਰਸਾਦਾ ਪਾਣੀ ਛਕ ਲੈਣਗੇ ਵਧੀਆ। ਇਹ ਸਾਰੀ ਕਾਰ ਪਾਰਕਿੰਗ ਗੱਡੀ ਵਾਲੀ ਆ ਗਈ। ਬਹੁਤ ਜ਼ਿਆਦਾ ਵੱਡਾ ਗੁਰਦੁਆਰਾ ਰਾੜਾ ਸਾਹਿਬ। ਇਹ ਆ ਗਿਆ ਦਰਬਾਰ ਸਾਹਿਬ, ਕਰੋ ਦਰਸ਼ਨ ਬਾਹਰੋਂ।
ਕਹੋ ਨਾਨਕ ਜਾਗੇ
ਇਹ ਸਾਰਾ ਪੱਕਾ ਕਰਤਾ, ਪਹਿਲਾਂ ਕੱਚਾ ਸੀਗਾ।
ਆਇਆ ਵਧੀਆ ਸਾਫ ਸਾਂ ਥੋੜੀ ਭੱਜਿਆ ਨਹੀਂ ਭੱਜੇ।
ਹੂੰ ਹੂੰ ਲਓ ਜੀ, ਕਰ ਲਓ ਦਰਸ਼ਨ ਸੰਗਤ ਜੀ ਤੁਸੀਂ ਵੀ ਰਾੜਾ ਸਾਹਿਬ ਦੇ। ਇਹ ਆ ਗਿਆ ਗੁਰੂ ਨਾਨਕ ਲੰਗਰ ਹਾਲ, ਇਹ ਲੰਗਰ ਹਾਲ ਆ ਗਿਆ ਜੀ।
ਨਾਨਾ ਕਾਜ ਮਿਲੈ ਹਸਾਨਾ।
ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ ਸਾਰਾ ਅੰਦਰ। ਅੱਗੇ ਚੱਲ ਕੇ ਸਾਹਮਣੇ ਮਹਾਰਾਜ ਪ੍ਰਕਾਸ਼ ਨੇ ਸਾਰਾ। ਆ ਪੱਖੇ ਦੂਜੇ ਲਾਤੇ ਜੀ ਵੱਡੇ। ਗੁਰਦੁਆਰਾ ਕਰਮਸਰ ਰੜਾ ਸਾਹਿਬ।
ਕਹਾਂ ਪੈ ਭਾਈ ਆਪਣੇ ਸੇਵਕ ਕੀ ਆਪੈ ਰਖਾਈ।
ਲਓ ਜੀ, ਇਹ ਆ ਗੁਰਦੁਆਰਾ ਰੜਾ ਸਾਹਿਬ, ਦਰਬਾਰ ਸਾਹਿਬ।
ਗੌੜੀ ਮਹਲਾ ਪੰਜਵਾਂ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੈ ਬਾਪ ਜੈਸੇ ਮਾਈ। ਪ੍ਰਭ ਕੀ ਸ਼ਰਨ ਉਬਰੈ ਸਭ ਕੋਏ, ਕਰਨ ਕਰਾਵਨ ਪੂਰਨ ਸਚ ਸੋਏ। ਰਹਾਉ। ਮਨ ਵਸਿਆ ਕਰਨੈ ਹਾਰਾ, ਪੈ ਬਿਨਸੈ ਆਪੋ ਸੁਖ ਸਾਰਾ। ਕਰ ਕਿਰਪਾ ਆਪਣੇ ਜਨ ਰਾਖੇ, ਜਨਮ ਜਨਮ ਕੇ ਕਿਲਬਿਖ ਲਾਥੇ। ਕਹਿ ਨ ਜਾਏ ਪ੍ਰਭ ਕੀ ਵਡਿਆਈ।
ਲਓ ਜੀ, ਮੱਥਾ ਟੇਕਿਆ, ਹਾਜ਼ਰੀ ਲਵਾਏ ਬਾਬਾ ਜੀ ਦੇ। ਤੇ
ਸੰਗ
ਇੱਧਰ ਜਿਹੜੀਆਂ ਸਰਾਵਾਂ ਸੀਗੀਆਂ ਜਿਹ 'ਚ ਬਾਬੇ ਰਹਿੰਦੇ ਸੀਗੇ, ਉਹ ਸਾਰੀਆਂ ਢਾਹ ਤੀਆਂ ਤੇ ਹੁਣ ਨਵੀਆਂ ਬਣਾਈਆਂ ਜਾ ਰਹੀਆਂ ਨੇ ਜੀ। ਤੇ ਇਹ ਗੁਰੂ ਘਰ ਦੀਆਂ ਪਾਰਕਿੰਗਾਂ ਨੇ ਜੀ।
ਵਿਆਪਤ ਕੁਸਲਾ
ਤੇ ਆਹ ਰਹਿ ਗਿਆ ਸਰੋਵਰ ਸਾਹਿਬ, ਉੱਪਰ ਬਣਿਆ ਹੋਇਆ ਜੀ। ਤੇ ਆਹ ਸਾਰਾ ਲੰਗਰ ਹਾਲ।
ਏਕ ਮਨ ਮਹਿ ਹਰ
ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਆਪਣੀ ਪੰਥ ਯਾਤਰਾ, ਪੰਜ ਤਖਤ ਯਾਤਰਾ ਪੂਰੀ ਹੋ ਗਈ ਜੀ। ਤੇ ਹੁਣ ਅਗਲਾ ਸਫ਼ਰ ਤੇ ਕੀ ਹੈ ਆਪਣਾ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਅਗਲੀ ਯਾਤਰਾ ਕਿੱਧਰ ਦੀ ਬਣਦੀ ਆ। ਪੰਜਾਂ ਤਖਤਾਂ ਦੀ ਤਾਂ ਹੋ ਗਈ ਪੂਰੀ। ਚੱਲ ਵੇ ਜੈਕਾਰਾ ਛੱਡ ਦਈਏ।
ਪਰਚੀ ਦੇਖ ਲਓ ਕਿੱਥੇ ਹੈਗੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਆਪਣੇ ਬਾਬੇ ਦਾ ਜੈਕਾਰਾ ਛੱਡਤਾ ਤੇ ਰਾੜਾ ਸਾਹਿਬ ਤੋਂ ਪਾ ਤੇ ਚੱਲੇ ਪਿੰਡ ਨੂੰ।
ਬਾਬਾ।
ਯਾਰ ਲਾ ਲੀਆਂ ਬਾਬੇ ਨੇ ਧੂਈਆਂ ਠੰਡ ਤੋਂ। ਲਓ ਜੀ, ਗੱਡੀ ਦੀਆਂ ਲੋ ਬੀਮ ਲਾਈਟਾਂ ਖਰਾਬ ਹੋ ਗਈਆਂ ਤੇ ਉਹ ਕਰਵਾ ਰਹੇ ਆ ਮਿਸਤਰੀ ਤੋਂ, ਮਲੇਰਕੋਟਲੇ ਆ ਗਏ ਗੁਰਦੁਆਰਾ ਹਾਂ ਦਾ ਨਾਰਾ ਕੋਲ ਜੀ। ਤੇ ਉਹ ਸਾਹਮਣੇ ਰਹਿ ਗਿਆ ਗੁਰਦੁਆਰਾ ਹਾਂ ਦਾ ਨਾਰਾ ਜੀ। ਤੇ ਚੱਲਦੇ ਆ ਫਿਰ ਲਾਈਟਾਂ ਕਰਾ ਕੇ ਠੀਕ ਆ। ਮੈਂ ਕੱਲ੍ਹ ਨੂੰ ਕਰਵਾ ਕੇ ਲਿਆਉਣੀਆਂ ਸੀਗੀਆਂ ਵੈਸੇ, ਫਿਰ ਮੈਂ ਕਿਹਾ ਵੀ ਹਨੇਰੇ 'ਚ ਕਾਹਨੂੰ ਟੱਕਰਾਂ ਮਾਰਨੀਆਂ ਨੇ, ਆਪਾਂ ਇੱਥੇ ਹੀ ਕਰਵਾ ਲੈਣੇ ਜੀ ਮਿਸਤਰੀ ਤੋਂ, ਭਰਾ ਨੂੰ ਕਿਹਾ। ਇਹ ਗੁਰਦੁਆਰਾ ਹਾਂ ਦਾ ਨਾਰਾ ਜੀ, ਹਾਂ ਦੇ ਨਾਰੇ ਕੋਲ ਦੁਕਾਨ 'ਤੇ ਰੁਕੇ ਸੀ ਆਪਾਂ।
ਪਿੰਡ ਪਹੁੰਚ ਗਏ ਗੁਰਦੁਆਰਾ ਟਾਹਲਾ ਸਾਹਿਬ ਕੋਲੇ।
ਹਾਂ ਇਹ ਹੈੜੀ ਕੇ ਆ ਗਿਆ ਬਾਹਰ।
ਆ ਗਿਆ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ।
ਇਹ ਆ ਗਏ ਗੁਰਦੁਆਰਾ ਸਾਹਿਬ। ਇਹ ਆ ਗਿਆ ਆਪਣੇ ਘਰ ਵਾਲਾ ਰਾਹ ਪਿੰਡ ਦੀ ਫਿਰਨੀ।
ਲਓ ਵੀ ਆ ਗਏ ਆਪਾਂ ਘਰੇ।
ਕਿਆ ਦਾ ਛੱਡੀਏ ਛੱਡੀਏ ਜਗਾਰਾ
ਉਹਦੇ ਇਹਦੇ ਤਾਂ ਚਾਬੀ ਫੜ ਲਈ ਹੁਣ। ਛੱਡ ਦੇ।
ਲੈ ਛੱਡ ਦੇਣਾ। ਬੋਲੇ ਸੋ ਨਿਹਾਲ, ਸਤਿ
ਸਰ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਲਓ ਜੀ, ਬਾਬੇ ਦਾ ਜਗਾਰਾ ਛੱਡ ਕੇ ਆਪਾਂ ਘਰੇ ਲਵਾਤੀ ਹਾਜ਼ਰੀ।
ਪਹੁੰਚ ਗਏ ਜੀ ਘਰੇ। ਲਓ ਜੀ, ਖੁੱਲ ਬਾਹਰ।
ਲਓ ਜੀ, ਪਹੁੰਚ ਗਏ ਘਰੇ ਆਪਾਂ ਤੇ ਟਾਈਮ ਹੋ ਗਿਆ ਸੱਤ ਦਾ ਤੇ ਖੋਲ੍ਹ ਲਏ ਮਾਤਾ ਹੋਰੀਆਂ ਨੇ ਜਿੰਦੇ ਕੁੰਡੇ ਤੇ ਹੁਣ ਪ੍ਰਸਾਦਾ ਪਾਣੀ ਛਕ ਕੇ ਕਰਾਂਗੇ ਆਰਾਮ ਜੀ।
ਚਾਬੀਆਂ ਕੱਢ ਲਿਆ ਬਾਹਰ ਤੋਂ।
ਤੇ ਸਾਫ ਸਾਰਾ ਬਾਬੇ ਦੀ ਕਿਰਪਾ ਨਾਲ, ਮਹਾਰਾਜ ਜੀ ਦੀ ਕਿਰਪਾ ਨਾਲ, ਬਾਬੇ ਨਾਨਕ ਦੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਯਾਤਰਾ ਹੋਈ ਆ ਪੰਜਾਂ ਤਖਤਾਂ ਦੀ। ਤੇ ਪਹੁੰਚ ਗਏ ਘਰ, ਖੋਲ੍ਹਦੇ ਹੁਣ ਜਿੰਦੇ ਕੁੰਡੇ ਤੇ ਘਰ ਦੀ ਵੀ ਕੱਲ੍ਹ ਨੂੰ ਸਾਫ਼ ਸਫਾਈ ਕੋਈ ਕਰਾਂਗੇ। ਬੁਰਾ ਹਾਲ ਹੋਇਆ ਪਿਆ, ਮਹੀਨੇ ਦੇ ਆਸ-ਪਾਸ ਹੋ ਗਿਆ ਆਪਾਂ ਨੂੰ ਘਰੋਂ ਗਿਆ ਨੂੰ ਜੀ। ਤੇ ਚਲੋ ਵਧੀਆ ਵੀ ਆਪਣੇ ਪੰਜਾਂ ਧਾਮਾਂ ਦੀ ਵਧੀਆ ਯਾਤਰਾ ਹੋ ਗਈ ਜੀ। ਆਹ ਖੜ੍ਹਾ ਆਪਣਾ ਝੋਟਾ ਜਿਹਤੇ ਆਪਣਾ ਹੋਇਆ ਸੀ ਐਕਸੀਡੈਂਟ, ਤੇ ਪਰ ਰੱਬ ਦੀ ਕਿਰਪਾ ਨਾਲ ਹੀ ਆਪਾਂ ਬਚ ਗਏ ਜੀ। ਸਮਾਨ ਆਪਾਂ ਨੇ ਲੈ ਆਂਦਾ ਸਾਰਾ ਗੱਡੀ 'ਚ ਕੱਢ ਕੇ, ਟੈਚੀ ਵੀ ਸਾਰਾ ਕੁਛ। ਤੇ ਆਹ ਖੜ੍ਹਾ ਆਪਣਾ ਝੋਟਾ। ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ, ਕਦੇ ਇਹਦਾ ਵੀ ਮਰਵਾਵਾਂਗੇ ਹਜ਼ੂਰ ਸਾਹਿਬ ਗੇੜਾ, ਕੱਢਾਂਗੇ ਤੇ ਵੀ ਯਾਤਰਾ ਆਪਾਂ, ਮਹਾਰਾਜ ਸੁੱਖ ਰੱਖੇ। ਹੁਣ ਆਪਣਾ ਹੋ ਕੇ ਹਟਿਆ ਤਾਜ਼ਾ ਤਾਜ਼ਾ ਐਕਸੀਡੈਂਟ, ਤਾਂ ਕਰਕੇ ਆਪਾਂ ਗਏ ਸੀਗੇ, ਜਾਂਦੇ ਹੁੰਦੇ ਹਾਂ ਹਰੇਕ ਸਾਲ ਗੱਡੀ 'ਤੇ। ਇਸ ਵਾਰ ਪੰਜਾਂ ਤਖਤਾਂ ਦੀ ਯਾਤਰਾ ਕੀਤੀ ਆ ਤੇ ਆਹ ਝੋਟੇ 'ਤੇ ਆਪਣਾ ਹੋਇਆ ਐਕਸੀਡੈਂਟ ਜੀ। ਘਰ ਦਾ ਵੀ ਬੰਦੇ ਵਾਧੂ ਬੰਦੇ ਵਾਜੋਂ ਬੁਰਾ ਹਾਲ ਹੋ ਜਾਂਦਾ ਜੀ। ਗਰਦਾ ਚੜ੍ਹਿਆ ਪਿਆ ਸਾਰੇ ਘਰ 'ਚ। ਕੱਲ੍ਹ ਨੂੰ ਕਰਾਂਗੇ ਸਾਫ਼ ਸਫਾਈਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਆਪਾਂ ਨੂੰ ਨਿਗਾਹ ਵੀ ਬਹੁਤ ਕੰਮ ਕਰਨ ਲੱਗ ਗਈ ਤੇ ਘਰ ਪਹੁੰਚਣ ਸਾਰ ਕੰਨ ਵੀ ਆਪਣੇ ਵਧੀਆ ਕੁਛ ਕੁਛ ਨਾ ਕੁਛ ਤਾਂ ਕੰਮ ਕਰਨ ਲੱਗ ਗਏ ਜੀ। ਪਹਿਲਾਂ ਆਪਾਂ ਨੂੰ ਜਮਾਂ ਨਹੀਂ ਸੀ ਸੁਣਦਾ ਤੇ ਹੁਣ ਯਾਨੀ ਕਿ ਫਿਰ ਵੀ ਅੱਧ ਖੁੱਲ੍ਹਿਆਂ ਵਾਂਗੂ ਹੋ ਗਏ। ਡਾਕਟਰ ਤੋਂ ਲਵਾਂਗੇ ਸਲਾਹ ਹੁਣ ਇੱਕ ਦੋ ਦਿਨਾਂ ਦੇ ਵਿੱਚ ਦਵਾਈ ਤਾਂ ਆਪਾਂ ਪਵਾਵਾਂਗੇ। ਲਓ ਜੀ।